ਹੁਣ ਉਹ ਜੋ ਸਰਕਾਰ ਕੰਗ ਸਰਕਾਰ ਬਦਲ ਗਈ ਹੈ ਉਸ ਤੋਂ ਬਾਅਦ ਮੇਲਾ ਨਹੀਂ ਮਨਾਇਆ ਜਾ ਰਿਹਾ ਕਿਉਂਕਿ ਸਰਕਾਰ ਦਾ ਫਰਜ ਹੈ ਜਿਹੜੇ ਪਿੰਡ ਦੇ ਮੋਢਰ ਸੱਜਣਾਂ ਐਮਐਲਏ ਸਭ ਸਾਕੂ ਜਾਣ ਮੇਲਾ ਮਨਾਇਆ ਜਾਵੇ ਇਸ ਵਾਰ ਵੀਰਜੀ ਮੇਲਾ ਜੋ ਵੀ ਕਾਇਆ ਗਿਆ ਹੈ ਇਹ ਐਨਆਰਆਈ ਵੀਰ ਜੋ ਬਾਹਰ ਗਏ ਹੋਏ ਆ ਤੇ ਕੁਝ ਜੋ ਪਿੰਡ ਦੇ ਫੇਅਰਸ ਹੈ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਹੈ ਮੈਂ ਜੀ ਇਹੋ ਗੱਲ ਕਹਿਣਾ ਚਾਹਣਾ ਹੈ ਕਿ ਮੇਲਾ ਬਹੁਤ ਵਧੀਆ ਹੁੰਦਾ ਸੀ ਪਹਿਲਾਂ ਵੀ ਖੁਸ਼ ਹੋ ਤੇ ਬਹੁਤ ਵਧੀਆ ਖੇਡਾਂ ਹੁੰਦੀਆਂ ਸੀ ਕਬੱਡੀ ਹੁੰਦੀ ਅਸੀਂ ਵੀ ਖੇਡ ਲੈਂਦੇ ਸੀ ਖੁਸ਼ ਹੋ ਤੇ ਬਹੁਤ ਵਧੀਆ ਚਲੋ ਮਾਨ ਸਨਮਾਨ ਤੇ ਮਿਲਦਾ ਹੈ ਸਾਰੇ ਆਂ ਲੋ ਆਪਾਂ ਨੂੰ ਜੀ ਬਾਕੀ ਭਾਜੀ ਮੇਲਾ ਦੌਰ ਜਿਹੜੇ ਆਏ ਨਾ ਆਪਣੇ ਵੀ ਲੀਟਰ ਆਏ ਕੋਈ ਵੀ ਆਇਆ ਹੈ ਤੇ ਮੇਲਾ ਠੱਪ ਹੋ ਗਿਆ ਕਿੰਨੇ ਸਾਲ ਹੋ ਗਏ ਮੇਲਾ ਠੱਪ ਹੋਏ ਇਹ ਜੀ ਸਾਨੂੰ 2 ਸਾਲ ਹੋ ਗਏ ਸਕਪੀ ਚੇਂਜ ਹੋ ਗਏ ਤੇ ਸਟਾਫ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਮੁੱਢੀ ਪੇਮੈਂਟ ਦੀ ਮੇਲ ਨਾਲ ਜੇਲੀ ਰਿਪੋਰਟ ਕਰੀ ਜਾਂਦੀ ਆ ਉਹਨਾਂ ਦੇ ਸਾਰੇ ਖਰਚਾ ਉੱਪਰ ਉਹ ਪੂਰਤ ਕਰ ਦਿੱਤੀ ਸੀ ਤੇ ਸਤਾਫ ਨਾ ਹੋਣ ਕਰਕੇ ਸਾਡਾ ਉਹ ਪੇਮੈਂਟ ਕਰਨ ਦਿੱਤੇ ਦੇਰੀ ਹੋ ਰਹੀ ਆ ਅੱਛਾ ਵੀ ਜਿਹੜਾ ਮੇਲਾ ਕਰਾਇਆ ਜਾਂਦਾ ਸੀ ਇਹ ਕਿਸ ਤਰ੍ਹਾਂ ਜਿਹੜਾ ਪੁਰਾਣੇ ਲੰਬੇ ਸਮੇਂ ਤੋਂ ਮੇਲਾ ਕਰਾਇਆ ਜਾਂਦਾ ਹੈ ਇਸ ਬਾਰੇ ਵੀਰ ਹੁਣਾਂ ਨੇ ਦੱਸਿਆ ਕਿ 2 ਸਾਲ ਹੋ ਗਏ ਜਦੋਂ ਦੀ ਆ ਸਰਕਾਰ ਆਈ ਆ ਕੋਈ ਸਹਿਯੋਗ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਗਿਆ ਇਸ ਵਾਰ ਮੇਲਾ ਕਿਸ ਤਰ੍ਹਾਂ ਜਿਹੜਾ ਕਰਾਇਆ ਜਾ ਰਿਹਾ ਹੈ ਇਸ ਵਾਰ ਵੀਰਜੀ ਮੇਲਾ ਜੋ ਵੀ ਕਰਾਇਆ ਗਿਆ ਹੈ ਇਹ ਐਨ ਆਰ ਆਈ ਵੀਰ ਜੋ ਬਾਹਰ गए हुए ਆ ਤੇ ਕੁਝ ਜੋ ਪਿੰਡ ਦੇ ਪਲੇਅਰਸ ਹੈ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਹੈ ਕੁਝ ਮੁੰਡਿਆਂ ਨੇ ਗ੍ਰਾਈ ਕੀਤੀ ਹੋਈ ਹੈ ਪਿੰਡ ਦੇ ਵਿੱਚੋਂ ਦੁਕਾਨਾਂ ਵਾਲਿਆਂ ਤੋਂ ਜੋ ਦੇ ਸਕਦੇ ਸੀ ਕਿ ਇਹਨਾਂ ਤੋਂ ਉਮੀਦ ਹੈ ਜੋ ਸਪੋਰਟਸ ਨੂੰ ਪਿਆਰ ਕਰਦੇ ਹਨ ਜੀ ਤੇ ਇਸ ਕਰਕੇ ਉਹਨਾਂ ਤੋਂ ਗ੍ਰਾਹੀ ਦੇ ਨਾਲ ਹੀ ਇਹ ਸਾਰਾ ਜੋ ਪ੍ਰਬੰਧ ਤੁਸੀਂ ਦੇਖ ਰਹੇ ਹੋ ਇਹ ਸਭ ਕੀਤਾ ਗਿਆ ਹੈ ਤੇ ਮੁੰਡਿਆਂ ਨੇ ਕਾਫੀ ਸਾਰੀ ਮਿਹਨਤ ਕੀਤੀ ਹੈ ਗਰਾਉਂਡ ਲਾਉਣ ਦੇ ਅੱਗੇ ਕਿੰਨੀ ਤਰੀਕ ਤੋਂ ਮੇਲਾ ਸ਼ੁਰੂ ਹੁੰਦਾ ਸੀ ਕਿੰਨੇ ਦਿਨ ਸਵਾਗਤ ਹੁੰਦਾ ਹੈ ਜਿਹੜਾ ਮੇਰੀ ਨੋਟਿਸ ਵਿੱਚ 7 8 ਤੇ 9 ਤਿੰਨ ਦਿਨ ਮੇਲਾ ਚੱਲਦਾ ਹੁੰਦਾ ਸੀ ਤੇ ਇਸ ਵਾਰ ਥੋੜਾ 6-7 ਨੂੰ ਖੇਡਾਂ ਕਰਾ ਰਹੇ ਬੰਦੇ ਤੇ 9 ਤਰੀਕ ਨੂੰ ਅੱਗੇ ਨਾਲ ਸੱਭਿਆਚਾਰ ਮੇਲਾ ਵੀ ਹੋ ਰਿਹਾ ਹੈ ਹਾਂਜੀ ਕਿ ਸੱਭਿਆਚਾਰ ਮੇਲਾ ਵੀ ਹੁੰਦਾ ਸੀ ਸ਼ਾਇਦ ਕਿਸੇ ਕਾਰਨਾਂ ਕਰਕੇ ਉਹ ਨਹੀਂ ਲੱਗ ਸਕਿਆ ਇਸ ਵਾਰ ਜੋ ਮੁੰਡੇ ਕਰਕੇ ਆਪਣਾ ਜੋ ਸਪੋਰਟਸ ਨੂੰ ਪਿਆਰ ਕਰਦੇ ਹਨ ਤੇ ਖੇਡਦੇ ਹਨ ਕਿ ਅਸੀਂ ਕਰਾਉਣਾ ਉਸ ਤਰ੍ਹਾਂ ਜਿਹੜਾ ਸਾਰਾ ਸਾਲ ਬੱਚੇ ਮਿਹਨਤ ਕਰਦੇ ਸੀ ਕਿਉਂਕਿ ਉਸ ਸ਼ਾਹ ਵੀ ਹੁੰਦਾ ਸੀ ਮੇਲੇ ਪ੍ਰਤੀ ਕਿ ਮੇਲਾ ਹੋਣਾ ਉੱਥੇ ਆਪਦਾ ਜਿਹੜਾ ਖੇਡਾਂ ਪ੍ਰਤੀ ਦਿਖਾਉਂਦੇ ਸੀ ਲੱਗਦਾ ਕਿ ਉਹਦੇ ਨਾਲ ਜਿਹੜੀਆਂ ਪ੍ਰਸ਼ਾਸਨ ਨਹੀਂ ਇਸ ਤਰ੍ਹਾਂ ਮਦਦ ਕਰਦਾ ਉਮੀਦਾਂ ਟੁੱਟਦੀਆਂ ਬੱਚਿਆਂ ਦੀ ਹਾਂਜੀ ਉਹ ਉਮੀਦਾਂ ਦੇ ਟੁੱਟਦੀਆਂ ਆ ਜੀ ਬੱਚੇ ਫਿਰ ਤੁਹਾਨੂੰ ਪਤਾ ਹੀ ਆ ਕਿ ਬੱਚਿਆਂ ਦਾ ਜਿੰਨਾ ਉਹਨਾਂ ਨੂੰ ਪ੍ਰੇਰਿਤ ਕਰਨਗੇ ਆਪਾਂ ਤੇ ਬੱਚੇ ਚੰਗੀ ਚੀਜ਼ ਵੱਲ ਵਧਣਗੇ ਤੇ ਨਹੀਂ ਤੇ ਫਿਰ ਨਸ਼ੇ ਦੇ ਪੱਤੇ ਤੇ ਹੈ ਹੀ ਉਹਨਾਂ ਵੱਲ ਜਾਣਗੇ ਤੇ ਜਿੰਨਾ ਆਪਾਂ ਪਿੰਡ ਵਾਲੇ ਉਹਨਾਂ ਨੂੰ ਰਲ ਕੇ ਸਪੋਰਟ ਕਰਾਂਗੇ ਤੇ ਕੋਈ ਪ੍ਰਸ਼ਾਸਨ ਵੱਲ ਕੋਈ ਸੰਯੋਗ ਨਹੀਂ ਸ਼ਾਇਦ ਪ੍ਰਸ਼ਾਸਨ ਵੱਲੋਂ ਮੇਰੇ ਹਿਸਾਬ ਨਾਲ ਕੋਈ ਸੰਯੋਗ ਨਹੀਂ ਦਿੱਤਾ ਗਿਆ ਇਸ ਵਾਰ ਇਸ ਵਾਰ ਕੋਈ ਵੱਡਾ ਅਧਿਕਾਰੀ ਜਾਂ ਗਵਰਨਮੈਂਟ ਦਾ ਆਇਆ ਹੋਵੇਗਾ ਇਹਨਾਂ ਜੀ ਗਵਰਨਮੈਂਟ ਦਾ ਅੱਜ ਹੀ ਖੇਡਾ ਸ਼ੁਰੂ ਹੋਈਆਂ ਸਵੇਰ ਦਾ ਤੇ ਕੋਈ ਨਹੀਂ ਆਇਆ ਵੱਡਾ ਅਧਿਕਾਰੀ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਜਿਹੜਾ ਪ੍ਰਬੰਧਕ ਕਮੇਟੀ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਨਹੀਂ ਸ਼ਰ ਨਹੀਂ ਕਿਸੇ ਨੇ ਕੀ ਨਾਂ ਵੀਰ ਜੀ ਆਪਣਾ ਮੇਰਾ ਨਾਂ ਜੀ ਮਾਨ ਵੀਰ ਕਿਹੜਾ ਪਿੰਡ ਜੀ ਇਹੋ ਜੀ ਆਸੋ ਪਿੰਡ ਇਹ ਮੇਲੇ ਸੰਬੰਧੀ ਕੀ ਕਿਹੜਾ ਜਉਂਦੇ ਆ ਮੈਂ ਜੀ ਇਹੋ ਗੱਲ ਕਹਿਣਾ ਚਾਹਣਾ ਹੈ ਕਿ ਮੇਲਾ ਬਹੁਤ ਵਧੀਆ ਹੁੰਦਾ ਸੀ ਪਹਿਲਾਂ ਵੀ ਬਸ਼ਰ ਤੇ ਬਹੁਤ ਵਧੀਆ ਖੇਡਾਂ ਹੁੰਦੀਆਂ ਆ ਕਬੱਡੀ ਹੁੰਦੀ ਅਸੀਂ ਵੀ ਖੇਡ ਲੈਂਦੇ ਸੀ ਬਸ਼ਰ ਤੇ ਬਹੁਤ ਵਧੀਆ ਚਲੋ ਮਾਨ ਸਨਮਾਨ ਤਾਂ ਮਿਲਦਾ ਹੈ ਸਾਰੇ ਆਂ ਲੋ ਆਪਾਂ ਨੂੰ ਹਾਂ ਬਾਕੀ ਭਾਜੀ ਮੇਲਾ ਦੌਰ ਜਿਹੜੇ ਆਏ ਨਾ ਆਪਣੇ ਵੀ ਟੀਟਰ ਆਏ ਕੋਈ ਵੀ ਆਇਆ ਹੈ ਤੇ ਮੇਲਾ ਠਾਪ ਹੋ ਗਿਆ ਤੇ ਸਾਰੇ ਹੋ ਗਏ ਮੇਲਾ ਠਾਪ ਹੋ ਗਿਆ ਇਹ ਜੀ ਸਾਨੂੰ 2 ਸਾਲ ਹੋ ਗਏ ਇਹ ਤੋਂ ਪਿਛਲੇ ਹਾਂਜੀ ਇਸ ਵਾਰ ਫੇਰ ਜਿਹੜਾ ਮੇਲਾ ਕਰਾਇਆ ਜਾ ਰਿਹਾ ਇਹ ਜੀ ਬਹੁਤ ਐਨਆਰਆਈ ਵੀਰਾਂ ਵੱਲੋਂ ਕਰਾਇਆ ਜਾਂਦਾ ਬਾਕੀ ਮੈਨੂੰ ਪਤਾ ਨਹੀਂ ਨਾ ਕੀਦਾ ਕਿਦਾ ਹੈ ਵੀ ਜਿਹੜਾ ਵੀਰਾਂ ਨੇ ਕਰਾਇਆ ਬਹੁਤ ਮਿਹਰਬਾਨੀ ਆ ਬਾਕੀ ਮੇਲਾ ਸਾਨੂੰ ਇੰਨਾ ਹੀ ਵੇਖਣ ਨੂੰ ਮਿਲਿਆ ਹੈ ਇਹ ਵੀ ਨਹੀਂ ਪਿਛਲੀ ਵਾਰੀ ਮਿਲਿਆ ਸੀ ਬਾਕੀ ਇੰਨਾ ਅੱਜ ਬਹੁਤ ਹੈ ਹੁਣ ਵੀ ਬਹੁਤ ਮੇਲਾ ਵੇਖਣ ਨੂੰ ਮਿਲਿਆ ਹੈ ਬਾਕੀ ਸਰਕਾਰ ਵੱਲੋਂ ਜੀ ਭਾਜੀ ਬਹੁਤ ਗ੍ਰਾਂਟ ਵਾਧੂ ਆਉਂਦੀ ਈ ਆ ਗ੍ਰਾਂਟ ਵਾਧੂ ਆਉਂਦੀ ਮੇਲਾ ਬਹੁਤ ਵਧੀਆ ਹੁੰਦਾ ਹੈ ਸਾਰੀਆਂ ਟੀਮਾਂ ਦੂਰਾਂ ਦੂਰਾਂ ਤੋਂ ਆਉਂਦੀਆਂ ਹੀ ਕਿ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਕਿ ਇਧਰਲੀ ਸਾਈਡ ਦੂਰਾਂ ਦੂਰਾਂ ਤੋਂ ਆਉਂਦੇ ਹੀ ਬਹੁਤ ਵਧੀਆ ਖੇਡਾਂ ਹੁੰਦੀਆਂ ਆਂ ਤੇ ਭਾਜੀ ਮੇਲਾ ਇੱਥੇ ਠੱਪ ਹੋ ਗਿਆ ਹੁਣ ਇਹ ਵੀਰਜੀ ਪਿੰਡ ਅਸਲਤਾੜ ਵਿਖੇ 1965 ਦੀ ਜੰਗ ਦੇ ਸ਼ਹੀਦਾਂ ਦੀ ਯਾਦ ਹਰ ਸਾਲ ਮੇਲਾ ਬਣਾਇਆ ਜਾਂਦਾ ਤੇ ਮਤਲਬ ਹੁਣ ਕੀ ਪਰੇਸ਼ਾਨੀ ਆਈ ਹੈ ਜੀ ਇਹ ਜੀ ਮੇਲਾ 1965 ਦੇ ਅਬਦੁਲ ਮਹੀਦ ਤੇ ਉਹਨਾਂ ਦੇ ਸਾਥੀ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਉਦੋਂ ਦਾ ਹੀ ਮਨਾਇਆ ਜਾ ਰਿਹਾ ਸਾਲ ਬਾਅਦ ਫਿਲਾਨਾ ਵਰਸੀ ਜਿਹੜੀ ਹੈ ਸ਼ਹੀਦਾਂ ਦੀ ਮਨਾਈ ਜਾਂਦੀ ਹੈ ਤੇ ਇਹ ਮੇਲਾ ਜਿਹੜਾ ਆਰਮੀ ਦੇ ਅੰਡਰ ਹੀ ਤੇ ਬਹੁਤ ਹੀ ਵਧੀਆ ਜਿਹੜਾ ਮੇਲਾ ਲੱਗਦਾ ਰਿਹਾ ਹੈ ਇੱਥੇ ਆਰਮੀ ਕੈਂਪ ਵੀ ਲੱਗਦਾ ਰਿਹਾ ਦਵਾਈਆਂ ਦਾ ਕੰਟੀਨ ਵੀ ਗੇਰਾ ਤੇ ਸਪੋਰਟਸ ਵੀ ਹੁੰਦੇ ਜੀਮਾਂ ਵੀ ਹੁੰਦੀਆਂ ਰਹੀਆਂ ਐ ਫੌਜ ਦੇ ਅੰਡਰ ਮਤਲਬ 4-5 ਦਿਨ ਤੋਂ ਮੇਲਾ ਹੈ ਤੇ 2-3 ਤਰੀਕ ਤੋਂ ਸ਼ੁਰੂ ਹੋ ਜਾਂਦਾ 4-5 ਦਿਨਾਂ ਇਹ ਮੇਲਾ ਲੱਗਦਾ ਰਿਹਾ ਤੇ ਜਿਉਂ-ਜਿਉਂ ਇਹ ਮੇਲਾ ਸਿਆਸੀ ਬੰਦਿਆਂ ਦੀ ਭੇਡ ਚੜਦਾ ਗਿਆ ਹੈ ਜੀ ਮਤਲਬ ਪਿਛਲੀਆਂ ਜੋ ਕੁਝ ਕੰਪਲੈਕਟ ਆ ਰਹੀਆਂ ਉਹਨਾਂ ਦੀਆਂ ਨਲਾਕੀਆਂ ਕਾਰਨ ਤੇ ਕੁਝ ਸਰਕਾਰਾਂ ਦੀਆਂ ਨਲਾਕੀਆਂ ਕਾਰਨ ਪਿਛਲੀਆਂ ਦੇ ਤੇ ਮੇਲਾ ਜਿਹੜਾ ਦਿਨੋਂ ਦਿਨ ਖਤਮ ਹੋਦਾ ਰਿਹਾ ਹੈ ਹੋਣੇ ਕਦੋਂ ਦਾ ਜਿਹੜਾ ਮੇਲਾ ਨਹੀਂ ਲੱਗਾ ਪਿਛਲੇ ਇਹ ਆ 2 ਸਾਲ ਮੇਲਾ ਬਿਲਕੁਲ ਨਹੀਂ ਲੱਗਾ ਪਿਛਲੇ 2 ਸਾਲਾਂ ਤੋਂ ਜਦੋਂ ਦੀ ਆ ਆਮ ਆਦਮੀ ਸਰਕਾਰ ਬਣੀ ਆ ਹਾਂਜੀ ਤੇ ਜਿਹੜੀਆਂ ਪੰਚਾਇਤਾਂ ਆਹੀਆਂ ਪੁਰਾਣੀਆਂ ਐ ਕਾਂਗਰਸ ਦੀਆਂ ਹਾਂ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਪੈਸਾ ਤੇ ਲਾਇਆ ਨਹੀਂ ਮਿਲਿਆ ਇਸ ਤਰ੍ਹਾਂ ਨਹੀਂ ਮੇਲਾ ਲਵਾ ਸਕਦੇ ਤੇ ਜਿਹੜੇ ਆਮ ਆਦਮੀ ਦੇ ਵਰਕਰ ਹੀ ਉਹਨਾਂ ਨੇ ਇੱਕ ਸਮੇਂ ਇੱਕ ਸਾਲ ਪਹਿਲੇ ਸਾਲ ਆਇਆ ਕੋਲੋਂ ਪੈਸੇ ਲਾ ਕੇ ਇਹ ਪਹਿਲੇ ਸਾਲ ਵਿੱਚ ਕੋਈ ਨਾ ਸੱਭਿਆਚਾਰੀ ਨਾ ਖੇਡਾਂ ਦਾ ਉਹ ਬਾਦਨਗਰੋਂ ਫ੍ਰੀ ਵਾਲੀਆਂ ਟੀਮਾਂ ਲੈ ਕੇ ਕਰਾਇਆ ਹੈ ਹਾਂਜੀ ਹਾਂਜੀ ਉਹ ਫਿਰ ਇਹਨਾਂ ਵੀ ਬੱਚਿਆਂ ਨੂੰ ਸਾਰਾ ਸਾਲ ਬੱਚੇ ਮਿਹਨਤ ਕਰਦੇ ਆ ਵੀ ਇਹੋ ਦਿਨ ਵੰਦੇ ਆ ਵੀ ਸਾਲ ਬਾਅਦ ਨੇ ਖੇਡਣਾ ਤੇ ਉਹ ਵੀ ਜਿਹੜਾ ਉਹਨਾਂ ਦੀ ਆਸਾਂ ਦੇ ਪਾਣੀ ਪਿਰ ਜਾਂਦਾ ਹੈ ਵੀ ਬੱਚੇ ਨੂੰ ਜ਼ਿਆ ਹੁੰਦਾ ਵੀ ਮੈਂ ਖੇਡੂਗਾ ਕਿ ਫਸਟ ਆਉਂਗਾ ਕਿ ਪ੍ਰਾਈਜ਼ ਲਵਾਂਗੇ ਜਾਂ ਬੱਚੇ ਦਾ ਹੋਖਲਾ ਵਧਦਾ ਤੇ ਜਿਹੜੀ ਇਹ ਪਿੰਡ ਦੀ ਪਚਾਈ ਦੀ ਜ਼ਮੀਨ ਦੀ ਬੋਲੀ ਦੇ ਹੁੰਦੇ ਪੈਸੇ ਪਹਿਲਾਂ ਉੱਚੋ ਹੀ ਇਹ ਮੇਲਾ ਕਰਵਾਇਆ ਜਾਂਦਾ ਰਿਹਾ ਹੈ ਕੀ ਗੱਲ ਇਸ ਵਾਰ ਨਹੀਂ ਉਹ ਤੋਂ ਕੋਈ ਹਾਂਜੀ ਇਹ ਜਿਹੜਾ ਮੇਲਾ ਤੇ ਵੈਸੇ ਤਾਂ ਪੰਚਾਇਤ ਦੀ ਜਿਹੜੀ ਪੈਲੀ ਆ ਉਹਦੀ ਉਹਦੀ ਕਿੰਨੀ ਕੀ ਇਨਕਮ ਹੀ ਪੰਚਾਇਤ ਦੀ ਇਨਕਮ ਉਹਦੀ ਇਹ ਜੀ 10 ਤੋਂ ਪਲੱਸ ਹੀ ਜਾਂਦੀ ਰਹੀ ਆ 10 ਲੱਖ ਤੋਂ ਹਾਂ 10 ਲੱਖ ਤੋਂ ਪਲੱਸ ਹੀ 16 ਕਿੱਲੇ ਜ਼ਮੀਨ ਪੰਚਾਇਤ ਦੀ ਤੇ ਉਹ ਚੋ ਸਵਾਲ ਮੇਰਾ ਪਹਿਲਾ ਹੀ ਇਹ ਇਧਰ ਹੋਣਾ ਮੈਂ ਕਿ ਉਹਦੇ ਚੋ ਮੇਲਾ ਕਰਵਾਇਆ ਜਾਂਦਾ ਇਹ ਹੀ ਸਹਯੋਗ ਕੀਤਾ ਜਾਂਦਾ ਇਸ ਵਾਰ ਨਹੀਂ ਕੀਤਾ ਗਿਆ ਜਾਂ ਇਸ ਤੋਂ 2 ਸਾਲ ਪਹਿਲਾਂ ਨਹੀਂ ਇਹ ਸਮੇ ਜਿਹੜੀ ਆ ਨਵੀਂ ਸਰਕਾਰ ਬਣੀ ਆ ਵੀ ਇਹਨਾਂ ਨੇ ਜਿਹੜਾ ਨਹੀਂ ਸਹਯੋਗ ਦਿੱਤਾ ਵੀ ਇਹ ਪੰਚਾਇਤ ਦੀ ਪੈਕੀ ਦਾ ਪਤਾ ਨਹੀਂ ਪੈਸੇ ਨਾ ਤਾਂ ਪਿੰਡ ਤੇ ਲੱਗੇ ਆ ਤੇ ਨਾ ਸਾਨੂੰ ਮੇਲੇ ਹਸਤੇ ਮਿਲੇ ਆ 13 ਲੱਖ ਰੁਪਏ ਆਂਦੇ ਹਾਂ ਜੀ 13 ਲੱਖ ਰੁਪਏ ਆਇਆ ਤੇ ਅਸੀਂ ਕੋਸ਼ਿਸ਼ ਵੀ ਕੀਤੀ ਆ ਤੁਸੀਂ ਗਏ ਪ੍ਰਸ਼ਾਸਨ ਕੋਲ ਗਏ ਹਾਂ ਜੀ ਅਸੀਂ ਮਿਲੇ ਐਮਐਲਏ ਸਾਹਿਬ ਨੂੰ ਉਹਨਾਂ ਨੇ ਕਿਹਾ ਡੀਸੀ ਸਾਹਿਬ ਨੂੰ ਮਿਲੋ ਡੀਸੀ ਸਾਹਿਬ ਕੋਲੇ ਗਏ ਉਹਨਾਂ ਨੇ ਜਿੱਥੇ ਸਾਨੂੰ ਉਹਨਾਂ ਦਾ ਬੰਦਾ ਸੀ ਉਹਨਾਂ ਨੇ ਸਾਈਨ ਵਗੈਰਾ ਕੀਤੇ ਆ ਤੇ ਇਥੋਂ ਵੀਡੀਓ ਸਾਹਿਬ ਵੀ ਉਹਨਾਂ ਨੇ ਸਾਡਾ ਸਾਫ ਦਿੱਤਾ ਹੈ ਉਹਨਾਂ ਨੇ ਚੈੱਕ ਵੀ ਕੱਟ ਕੇ ਦਿੱਤੇ ਆ ਪਰ ਸਾਡੇ ਜਿਹੜੇ ਪਿੰਡ ਦੇ ਖਾਤੇ ਆ ਪੰਚਾਇਤ ਦੇ ਉਹਨਾਂ ਦੇ ਵਿੱਚ ਪੈਸਾ ਹੀ ਨਹੀਂ ਆ ਇਸ ਉਹਨਾਂ 'ਚ ਪੈਸਾ ਨਹੀਂ ਹੈਗਾ ਚੈੱਕ ਕਿੰਨੇ ਕੱਟ ਕੇ ਦਿੱਤਾ ਹੈ ਚੈੱਕ ਮਤਲਬ ਉਹਨਾਂ ਨੇ ਸਾਰੀ ਜਿਹੜੀ ਆ ਉਹਦਾ ਕਾਰਵਾਈ ਕੀਤੀ ਆ ਸੈਕਟਰੀ ਤੋਂ ਲੈ ਕੇ ਥੱਲੇ ਉਹ ਸਾਈਨ ਹੋਏ ਆ ਫਿਰ ਵੀਡੀਓ ਸਾਹਿਬ ਦੇ ਵੀ ਹੋਏ ਆ ਚੈੱਕ ਤੁਹਾਨੂੰ ਵਹੇ ਦਿੱਤਾ ਕਿਨੇ ਵੀਡੀਓ ਸਾਹਿਬ ਨੇ ਵੀਡੀਓ ਸਾਹਿ ਐਮਐਲਏ ਸਾਹਿਬ ਦੇ ਪੀਏ ਸਾਹਿਬ ਦਾ ਫੋਨ ਆਇਆ ਵੀਰੋ ਸਾਹਿਬ ਨੂੰ ਉਹਨਾਂ ਨੇ ਫਿਰ ਅੱਗੇ ਕਾਰਵਾਈ ਕੀਤੀ ਆ ਚੈੱਕ ਜਿਹੜਾ ਇਹ ਉਹ ਸਾਡਾ ਮਤਲਬ ਪ੍ਰੋਜੈਕਟ ਉਹ ਕੈਨਸਲ ਹੋ ਗਿਆ ਜ ਉਹਦੇ ਵਿੱਚ ਪੇਮੈਂਟ ਨਹੀਂ ਹੈਗਾ ਇਹ ਖਾਤੇ 'ਚ ਪਿੰਡ ਦੇ ਪਚਾ ਦੀ ਖਾਤੇ ਹੀ ਪਹਿਣੀ ਹਾਂਜੀ ਨਹੀਂ ਮੇਲੇ ਚਾ ਕਿ ਲੋਚਾ ਆਹ ਜਿਹੜਾ ਮੇਲਾ ਹੈ ਉਹ ਟੂਰਨਾਮੈਂਟ ਉਹ ਕੌਣ ਕਰਾ ਰਿਹਾ ਜੀ ਇਹ ਜੀ ਆ ਪਹਿਲਾਂ ਤਾਂ ਜਿਹੜੇ ਬਿਲਕੁਲ ਮਤਲਬ ਮੇਲਾ ਖਤਮ ਹੀ ਆ ਐਨਆਰਆਈ ਸਾਡੇ ਪਿੰਡ ਦੇ ਮੁੰਡੇ ਆ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਨੇ ਪੋਸਟ ਪਾਈ ਉਹਨਾਂ ਨੇ ਆ ਫੁੱਟਬਾਲ ਦਾ ਟੂਰਨਾਮੈਂਟ ਜਿਹੜਾ ਸ਼ੁਰੂ ਕਰਾਇਆ ਹੈ ਤੇ ਉਹਨਾਂ ਨੇ ਵੇਖ ਕੇ ਫਿਰ ਜਿਹੜੇ ਆਮ ਆਦਮੀ ਦੇ ਵਰਕਰ ਹੀ ਇਹਨਾਂ ਨੇ ਜੁਲ ਕੀਤੀ ਆ ਤੇ ਇਹਨਾਂ ਨੇ ਪਹੁੰਚ ਕੀਤੀ ਆ ਸਰਕਾਰ ਤੱਕ ਐਮਐਲਏ ਸਾਹਿਬ ਤੱਕ ਤੇ ਅਜੇ ਤੱਕ ਸਾਨੂੰ ਮਤਲਬ ਕੋਈ ਉੱਤੋਂ ਰਿਸਪਾਂਸ ਨਹੀਂ ਮਿਲਿਆ ਕੋਈ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਵੇ ਕੋਈ ਨਹੀਂ ਪਹੁੰਚਿਆ ਇੱਥੇ ਮਤਲਬ ਵੀ ਇਹ نیشنل ਲੈਵਲ ਦਾ ਮੇਲਾ ਰਿਹਾ ਸ਼ਹੀਦਾ ਦਾ ਮੇਲਾ ਹੈ ਤੇ ਇੱਥੇ ਜਦੋਂ ਪਹਿਲੀਆਂ ਸਰਕਾਰਾਂ ਆਉਂਦੀਆਂ ਅਸੀਂ ਕਿਹਾ ਜਾਂਦਾ ਸੀ ਕਿ ਮੁੱਖ ਮੰਤਰੀ ਤਾਂ ਕਿੱਥੇ ਜਿਹੜੇ ਅਹੁਦੇਦਾਰ ਪਹੁੰਚਦੇ ਸੀ ਆਉਂਦੇ ਰਹੇ ਆ ਜੀ ਬਹੁਤ ਆ ਸੀਨੀਅਰ ਪੱਤਰਕਾਰ ਸਾਹਿਬ ਨੇ ਸਾਡੇ ਨਾਲ ਇਹਨਾਂ ਨੂੰ ਪਤਾ ਹੈ ਆਉਂਦੇ ਰਹੇ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਰਿਹਾ ਤੇ ਮੁੱਖ ਮੰਤਰੀ ਸਾਹਿਬ ਆਉਂਦੇ ਰਹੇ ਆ ਐਮਪੀ ਵਗੈਰਾ ਮਤਲਬ ਤੰਗੀ ਮਤਲਬ ਵਧੀਆ ਮੇਲਾ ਲੱਗਦਾ ਰਿਹਾ ਹੈ ਸੱਭਿਆਚਾਰਕ ਮੇਲਾ ਹੁੰਦਾ ਸੀ ਟੂਰਨਾਮੈਂਟ ਹੁੰਦੇ ਸੀ 9 ਤਰੀਕ ਨੂੰ ਜਿਹੜਾ ਮਤਲਬ ਰੰਗ ਰੰਗ ਪ੍ਰੋਗਰਾਮ ਕਲਾਕਾਰ ਲੱਗਦੇ ਸੀ ਉਸ ਸਮੇਂ ਮਤਲਬ ਚੀਬਗੜ੍ਹ ਦੇ ਤੌਰ ਤੇ ਮਨਜੀਤ ਰਾਮ ਭੱਟੀ ਸਾਹਿਬ ਨੇ ਸਵਾਲ ਕੀਤਾ ਕਿ 13 ਲੱਖ ਰੁਪਏ ਪੰਚਾਇਤੀ ਬੋਲੀ ਦਾ ਸੀ ਤੁਸੀਂ ਜਦੋਂ ਚੈੱਕ ਕਰਾਇਆ ਤੇ ਪੰਚਾਇਤ ਖਾਤੇ 'ਚ ਪੈਸੇ ਨਹੀਂ ਹੈਗੇ ਉਸ ਤੋਂ ਬਾਅਦ ਕਿਹਦੇ ਨਾਲ ਗੱਲਬਾਤ ਕੀਤੀ ਬੱਸ ਫਿਰ ਅਸੀਂ ਮਤਲਬ ਪੀਏ ਸਾਹਿਬ ਨਾਲ ਕੀਤੀ ਆ ਕੀ ਨਾਂ ਉਹਨਾਂ ਦਾ ਹੀਰਾ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਗਾਂ ਮਤਲਬ ਸੈਕਟਰੀ ਸਾਹਿਬ ਨੂੰ ਪੁੱਛਿਆ ਤੇ ਉਹ ਇੱਕ ਤੇ ਜਿਹੜੀ ਚੈੱਕ ਬੁੱਕ ਨਹੀਂ ਲੱਭ ਰਹੀ ਉਹ ਤੁਹਾਨੂੰ ਪਤਾ ਲੱਗੂਗਾ ਅਸੀਂ ਕਿ ਉਹਨਾਂ ਦੀ ਕਾਰਵਾਈ ਕਰਾਵਾਂਗੇ ਵੀ ਆਰਟੀਆਈ ਪਾਵਾਂਗੇ ਇਸ ਲਵਾਂਗੇ ਸਾਾਬ ਵੀ ਸਾਡੇ ਜਿਹੜੇ ਪੰਜਾਇਰ ਦੀ ਪੈੜੀ ਦੇ ਪੈਸੇ ਗਏ ਤੇ ਗਏ ਕਿੱਥੇ ਹੈ ਠੀਕ ਹੈ ਧੰਨਵਾਦ ਬਹੁਤ ਪਰਲੋਚਨ ਸਿੰਘ ਸਾਕਾ ਸਰਪੰਚ ਆਸਲਤਾੜ ਜ਼ਿਲ੍ਹਾ ਤਰਨਤਾਰ ਚਕਣਾ ਸਰਪੰਚ ਸਾਹਿਬ ਤੁਹਾਡੇ ਪਿੰਡ ਆਸਲਤਾੜ ਦੇ ਵਿੱਚ ਸਾਨੂੰ 1965 1971 ਦੀ ਕੀ ਫੀਸ ਦੇ ਵਿੱਚ ਸਤੰਬਰ ਮਹੀਨੇ ਨੂੰ ਵਿਸਤੰਨੇ ਲੰਮਣੋਦੇ ਰਹਿਆ ਪਿਛਲੇ ਕੁਝ ਸਮੇਂ ਤੋਂ ਜਿਹੜਾ ਮੇਲਾ ਨਹੀਂ ਮਨਾਇਆ ਜਾ ਰਿਹਾ ਕੀ ਕਿਸੇ ਸਮਝੇ ਕੀ ਕਾਰਨ ਹੈ ਕਿ ਕਿਉਂ ਨਹੀਂ ਮਨਾਇਆ ਜਾ ਰਿਹਾ ਇਹ ਮੇਲਾ ਸਰਕਾਰ ਦੇ ਹਦੇਨ ਮਨਾਇਆ ਜਾ ਰਿਹਾ ਹੈ 1965 ਤੋਂ ਲੈ ਕੇ ਜਿਹੜੇ ਸ਼ਹੀਦ ਸਿੰਘ ਹੋਏ ਆ ਆਰਮੀ ਦੇ ਅਫਦਲ ਮੀਰ ਉਹਨਾਂ ਦੇ ਨਾਮ ਤੇ ਉਹ ਯਾਦਗਾਰ ਚ ਮੇਲਾ ਮਨਾਇਆ ਜਾ ਰਿਹਾ ਹੈ ਕਿਉਂਕਿ ਉਹਨਾਂ ਦੀ ਹੀ ਬਦੌਲਤ ਉਹਨਾਂ ਦਾ ਹੀ ਸੇਰਾ ਅੱਜ ਆਪਾਂ ਇਸ ਧਰਤੀ ਤੇ ਪੰਜਾਬ ਬੈਠੇ ਆਂ ਉਹਦਾ ਨਿਗਮਾਂ ਦੇ ਪਏ ਆ ਪਾਟਸਾਲ ਤੁਸੀਂ ਸਰਪੰਚ ਰਹੇ ਕਾਂਗਰਸੀ ਹਕੂਮਤ ਰਹੇ ਉਦੋਂ ਮੇਲਾ ਮਨਾਇਆ ਜਾਂਦਾ ਬੜੀ ਸ਼ਰਧਾ ਨਾਲ ਬੜੇ ਪਿਆਰ ਨਾਲ ਬੜੇ ਸਤਿਕਾਰ ਨਾਲ ਸਾਰਿਆਂ ਨੂੰ ਘਰ-ਘਰ ਮੈਸੇਜ ਪੇਜਦਾ ਜਰੂਰ ਸ਼ਹੀਦ ਅਬਦੁਲ ਮੀਰ ਦੇ ਮਲੇ ਤੇ ਪਹੁੰਚੋ ਆਦੀ ਦੀ ਯਾਦਗਾਰ ਦਿਨ ਮਨਾਇਆ ਜਾਵੇ ਹੁਣ ਕਿੰਨੇ ਚਿਰ ਤੋਂ ਇਹ ਮੇਲਾ ਮਦਲ ਜਿਹੜਾ ਨਹੀਂ ਮਨਾਇਆ ਜਾ ਰਿਹਾ ਹੁਣ ਜੋ ਸਰਕਾਰ ਕਾਂਗ ਸਰਕਾਰ ਬਦਲ ਗਈ ਹੈ ਉਸ ਤੋਂ ਬਾਅਦ ਮੇਲਾ ਨਹੀਂ ਮਨਾਇਆ ਜਾ ਰਿਹਾ ਕਿਉਂਕਿ ਸਰਕਾਰ ਦਾ ਫਰਜ ਹੈ ਜਿਹੜੇ ਪਿੰਡ ਦੇ ਮੋਢਰ ਸੱਜਣ ਐ ਐਮਐਲ ਸਭ ਸਾਕੂਲ ਜਾਨ ਮੇਲਾ ਮਨਾਇਆ ਜਾਵੇ ਇਹ ਕਹਿੰਦੇ ਨੇ ਜੀ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਥੇ ਲੋਕਾਂ ਦੇ ਕੋਈ ਸਹਿਯੋਗ ਨਹੀਂ ਸਹੀ ਗੱਲ ਹੈ ਜ਼ਿਲ੍ਹਾ ਪ੍ਰਸ਼ਾਸਨ ਕੋਈ ਸਹਿਯੋਗ ਨਹੀਂ ਕਰ ਰਿਹਾ ਜ਼ਿਲ੍ਹਾ ਪ੍ਰਸ਼ਾਸਨ ਦੇ ਜਾ ਕੇ ਮੰਗ ਕਰਨਗੇ ਨਾ ਪਾਰਟੀ ਦੇ ਆਦਮੀ ਬੰਦੇ ਜਾਂਗੇ ਫੇਰ ਹੀ ਪ੍ਰਸ਼ਾਸਨ ਮੰਗ ਦੇਊਗਾ ਪਹਿਲਾਂ ਫੜਦੇ ਦੇ ਸਕਦਾ ਉਹੀ ਮਤਲਬ ਆਪਣੇ ਟਾਈਮ ਤੇ ਪ੍ਰਸ਼ਾਸਨ ਦਾ ਸਹਿਯੋਗ ਲੈਂਦੇ ਰਹੇ ਜੀ ਹਾਂ ਪੂਰਾ ਪੂਰਾ ਦਿਲੋਂ ਸਹਿਯੋਗ ਦੇਂਦੇ ਰਹੇ ਹੱਦ ਤੋਂ ਵੱਧ ਸਹਿਯੋਗ ਦੇਂਦੇ ਰਹੇ ਲੋੜ ਤੋਂ ਵੀ ਜ਼ਿਆਦਾ ਇੱਕ ਚੀਜ਼ ਮੰਗਦੇ ਦੋ ਦੇਂਦੇ ਰਹੇ ਜੀ ਵੀਡੀਓ ਸਾਹਿਬ ਜੀ ਜਦ ਅਦਲਮੀ ਤੋਂ ਸਾਧੀਆਂ ਯਾਰ ਚ ਮੇਲਾ ਹਰ ਸਾਲ ਪਿੰਡ ਅਸਲ ਤਾੜ ਦੀ ਧਰਤੀ ਤੇ ਮਨਾਇਆ ਜਾਂਦਾ ਜੀ ਇਹ ਲੰਬੇ ਸਮੇਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਤੇ ਪਿੰਡ ਦੀ ਪੰਚਾਇਤ ਪਹਿਲਾਂ ਖਰਚਾ ਕਰਦੀ ਜੀ ਜੀ ਹੁਣ ਬਦਲ ਤਾਂ ਭਾਗ ਹੋਈਆਂ ਹਾਂ ਜੀ ਤੇ ਬੋਲੀ ਦੇ ਪੈਸੇ ਪਤਾ ਲੱਗਾ ਪਿੰਡ ਤੋਂ 12 ਲੱਖ ਰੁਪਇਆ ਹੈਗਾ ਜੀ ਪਰ ਉਹ ਮਤਲਬ ਇਸ ਵਾਰ ਜ਼ਿਲ੍ਹਾ ਪ੍ਰਸ਼ਾਸਨ ਜਾਂ ਬਲਾਕ ਵੱਲੋਂ ਕਿਤਾਈ ਕਿਉਂ ਵਰਤੀ ਜਾ ਰਹੀ ਹੈ ਜੀ ਦੇਖੋ ਜੀ ਮੇਰੇ ਕੋਲ ਲੈਟਰ ਕੱਲ ਆਈ ਸੀਗੀ ਮਾਨਯੋਗ ਸਾਡੀ ਜ਼ਿਲ੍ਹਾ ਵਿਕਾਸ ਦੇ ਪੰਚਾਇਤ ਅਫਸਰ ਪਰਮਤਰਜੀਤ ਜੀ ਵੱਲੋਂ ਕੀ ਮੇਲਾ ਮਨਾਇਆ ਜਾਂਦਾ ਵਾ ਜੋ ਕਿ ਸ਼ਹੀਦਾਂ ਦਾ ਵਾ ਸ਼ਹੀਦ ਅਬਦੁਲ ਹਮੀਦ ਅਤੇ ਉਹਨਾਂ ਦੇ ਸ਼ਹੀਦ ਸਾਥੀਆਂ ਦਾ ਜੋ 4 ਤਰੀਕ ਤੋਂ ਲੈ ਕੇ 9 ਤਰੀਕ ਤੱਕ ਚੱਲਦਾ ਵਾ ਹਾਂਜੀ ਉਹਨਾਂ ਦੇ ਵੱਲੋਂ ਕੱਲ ਮੈਨੂੰ ਲਿਖਿਆ ਹੋਇਆ ਆਇਆ ਸੀਗਾ ਤੇ ਮੈਂ ਕਾਰਵਾਈ ਅਮਲ 'ਚ ਲਿਆਂਦੀ ਤੇ ਸਾਡੇ ਇੱਥੇ ਐਕਚੁਅਲ ਮੁਸ਼ਕਲ ਇਹ ਆ ਵੀ ਸੈਕਟੀ ਚੇਂਜ ਹੋਗੇ ਇਸੇ ਲਈ ਸੈਕਟੀ ਚੇਂਜ ਹੋਗੇ ਤੇ ਸਟਾਫ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਮਨ ਲੱਕੇ ਪੇਮੈਂਟ ਜਿਹੜੀ ਮੀਨ ਲਾਈਫ ਮੀਲੀ ਰਿਵਰਡ ਪੇਮੈਂਟ ਕਰੀ ਜਾਂਦੀ ਆ ਉਹਨਾਂ ਦੇ ਸਾਰੇ ਜਿਹੜੇ ਖਰਚਾ ਹੁੰਦਾ ਉਹ ਪੰਚਾਇਤ ਕਰਦੀ ਸੀ ਤੇ ਸਟਾਫ ਨਾ ਹੋਣ ਕਰਕੇ ਸਾਡਾ ਮਨ ਲੱਕੇ ਪੇਮੈਂਟ ਕਰਨ ਦੇ ਚ ਦੇਰੀ ਹੋ ਰਹੀ ਆ ਤੇ ਹੁਣ ਮੇਲਾ ਪ੍ਰਸ਼ਾਸਨੋਂ ਬਣਾਇਆ ਜਾਊਗਾ ਜਾਂ ਨਹੀਂ ਕਿਦਾਂ ਨਹੀਂ ਪ੍ਰਸ਼ਾਸਨ ਵੱਲੋਂ ਮੇਲਾ ਸੀ ਜਰੂਰ ਪੇਮੈਂਟ ਜਦੋਂ ਹੀ ਮੇਰੇ ਹੱਥ ਰਾਈਟ ਚੈੱਕ ਬੁੱਕ ਆਈ ਐਕਚੁਅਲੀ ਉਹ ਚੈੱਕ ਬੁੱਕ ਜਿਹੜੀ ਦਿੱਤੀ ਉਹਨਾਂ ਨੇ ਸਾਨੂੰ ਮਿਲੀ ਆ ਉਹਦੇ ਵਿੱਚ ਪੈਸੇ ਨਹੀਂ ਹੈਗੇ ਪੰਚਾਇਤ ਜੀ ਦੰਦਾ ਵੀ ਉਹ ਪੰਚਾਇਤ ਦੇ ਖਾਤੇ 12-13 ਲੱਖ ਰੁਪਏ ਦਾ ਸੀ ਨਾ ਇਹ ਬਦਲ ਗਿਆ ਉਹ ਸੈਕਰੀ ਉਹਦੇ ਕੋਲ ਸੀਗਾ ਸਾਰਾ ਰਿਕਾਰਡ ਤੇ ਉਹਦੇ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਮੈਂ ਸ਼ਾਇਦ ਸਵੇਰੇ ਆ ਕੇ ਰਿਕਾਰਡ ਮਈਆ ਕਰਵਾਦਾ ਤੇ ਜੇ ਹੋ ਸਕੇ ਤਾਂ ਅਸੀਂ ਕੱਲ ਨੂੰ ਪੈਣੀ ਜਲਦੀ ਕਰੋ ਟੀਮਾਂ ਦਾ ਜੈ ਡਿਜੀਟਲ ਦੀ ਪ੍ਰਬੰਧ ਹੋ ਜਾਊਗਾ ਜੀ ਸਾਰਾ ਟੀਮਾਂ ਦਾ ਪ੍ਰਬੰਧ ਤਾਂ ਜਿਹੜੀ ਕਮੇਟੀ ਦੇਖ ਰਹੀ ਆ ਅਸੀਂ ਤਾਂ ਚਲੋ ਆਪਣੀ ਜਿਹੜੀ ਅਦਾਇਗੀ ਹੈ ਉਹ ਹੀ ਕਰਨੀ ਆ ਇਹ ਸਿਰ ਉਪਰ ਨਾਲ ਸਭ ਕਹਿਤਾ ਵੀ ਇਹ ਮੇਲਾ ਜਿੱਤਰਾ ਕਿ ਛਾਨੋ ਸ਼ਗਨ ਦਾ ਬਣਾਇਆ ਜਾਂਦਾ ਉਸੇ ਤਰ੍ਹਾਂ ਬਣਾਇਆ ਜਾਏਗਾ ਜੀ ਪਰ ਕੋਸ਼ਿਸ਼ ਇਹ ਹੋਊਗੀ ਜੀ ਸਭ ਕੁਝ ਠੀਕ ਠਾਕ ਹੋ ਜਾਈ ਤੇ ਠੀਕ ਫਿਰ ਤਾਂ ਮੇਲਾ ਇਹਦਾ ਪਹਿਲਾਂ ਪਹਿਲੇ ਵੀ ਪਵਾਂਗੀ ਬਣਾਇਆ ਜਾਵੇ ਧੰਨਵਾਦ ਜੀ ਜਾਬਾ ਜਿਹੜਾ ਅਬਦਲ ਹਮੀਦ ਸ਼ਹੀਦ ਜਿਹੜੇ ਨੇ ਉਹਨਾਂ ਦਾ ਮੇਲਾ ਨਵੇਂ ਸਮੇ ਤੋਂ ਹੁੰਦਾ ਆ ਰਿਹਾ ਜੀ ਇਸ ਸਮੇ ਜਿਹੜੀ ਪਿੰਡ ਆਸਨ ਉਤਾੜ ਦੇ ਦੇ ਮੇਲੇ ਦੀ ਸਥਿਤੀ ਉਹ ਕੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਕੱਲੇ ਤਾਂ ਜੀ ਸ਼ਹੀਦ ਅਬਦਲ ਹਮੀਦ 235 ਦੇ جنگ ਦੇ ਵਿੱਚ ਇਹਨਾਂ ਪਰਮੇਰ ਚੱਕਰ ਪ੍ਰਾਪਤ ਕੀਤਾ ਜੀਗਾ ਉਹਨਾਂ ਦੀ ਬਦੌਲਤ ਦੀ ਸਾਡੇ ਸਾਡੇ ਸਾਰੇ ਪਿੰਡ ਅੱਜ ਇੱਥੇ ਦੇ ਅਮਨ ਸ਼ਾਂਤੀ ਨਾਲ ਰਹਿਆ ਜੀ ਕਿਉਂਕਿ ਉਹਨਾਂ ਨੇ ਛਿੱਧੀਆਂ ਦੇ ਕੇ ਤੇ ਸਾਨੂੰ ਸੁੱਖ ਪ੍ਰਾਪਤ ਬਖਸ਼ਾਇਆ ਜੀ ਤੇ ਅਸੀਂ ਤਾਂ ਜਿਹੜੀ ਵੀ ਸਰਕਾਰ ਪਹਿਲਾਂ ਵੀ ਆਉਂਦੀ ਸੀ ਉਹ ਕੋਈ ਮਿੰਦਨ ਬਣਾਉਂਦੀ ਸੀ ਦਾਦਾ ਤੇ 5 ਸਾਲ ਜੋ ਸੰਤੰਦ ਸਰਕਾਰ ਰਹੀ ਹੈ ਜੋ ਪਹਿਲਾਂ ਹੀ ਸਰਕਾਰ ਇਹ ਦੇ ਰਹੀ ਹੈ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜੰਗੀ ਪੱਦਰ ਤੇ ਉਨਾਂ ਦਾ ਛਿੱਧੀਆਂ ਝੜਾ ਬਣਾਉਂਦੇ ਰਹੇ ਹਾਂ ਤੇ ਤਾਂ ਆਪਣ ਮੰਤਰੀ ਸਾਹਿਬ ਵੀ ਮੁੱਖ ਮੰਤਰੀ ਸਾਹਿਬ ਵੀ ਮਿਲਦੇ ਹੁੰਦੇ ਰਿਹਾ ਤੇ ਜੇ ਜਿਹੜੀ ਵੀ ਸਰਕਾਰ ਉਹਨੂੰ ਨਿਵਾਉਣਾ ਵੀ ਚਾਹੀਦਾ ਛੀਦਾ ਦੀ ਬਦੌਲਤ ਆਪਸੋ ਖ ਲੈ ਰਹੇ ਕਿ ਕੋਣ ਕੀ ਕਾਰਨ ਆ ਕਿ ਕਿਹਾ ਜਾਂਦਾ ਹੈ ਪਹਿਲਾਂ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਹੋਈ ਆ ਕਿ ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਉਦੋਂ ਦਾ ਇਹ ਮੇਲਾ ਜਿਹੜਾ ਡਾਊਨ ਹੋ ਗਿਆ ਇਹ ਸਤ ਤਦਨਿਕਾ ਕੀ ਕਾਰਨ ਜੀ ਪਚਾਈਦਤ ਹੈਗਾ ਨਾ ਉਹ ਵੀ ਤੇ ਪਿੰਡ ਦੇ ਮੋਹਤ ਪਰ ਸੱਜਣ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਪਹਿਲਾਂ ਮੇਰੇ ਸਾਹਮਣੂ ਰੱਖਣ ਵੀ ਪਹਿਲਾਂ ਵੀ ਇਦਾਂ ਮਨਾਉਂਦੇ ਆਏ ਆ ਤੇ ਆਪਾਂ ਵੀ ਗਾ ਚੰਗੀ ਪਧਰਤੀ ਮਿਲਾਈਏ ਕਿਉਂਕਿ ਅਸੀਂ ਦਾ ਅਫਦਲ ਮੀਤ ਦੇ ਨਾਮ ਦੇ ਉੱਤੇ ਸ਼੍ਰੀ ਅਫਦਲ ਮੀਤ ਦੇ ਨਾਮ ਦੇ ਉੱਤੇ 5 ਕਰੋੜ ਰੁਪਏ ਦੀ ਲਾਕ ਨਰਸੀ ਫੈਕਟਰੀ ਮਨਜ਼ੂਰ ਕਰਾਇਆ ਜਿਹਦਾ ਕੰਮ ਅਜੇ ਵੀ ਚੱਲ ਰਿਹਾ ਹੈ ਉਹਦਾ ਹੁਣ ਪਹਿਲਾਂ ਥੋੜੇ ਜਿਹਾ ਜੋ ਸਰਕਾਰ ਚੇਂਜ ਹੋਈ ਹੈ ਉਹਦੇ ਫੰਡ ਕੁੱਟੇ ਪਏ ਹੁਣ ਉਹ ਜਿਹੜੀ ਵੀ ਮੌਜੂਦਾ ਸਰਕਾਰ ਉਹਨਾਂ ਦਾ ਅਧਿਕਾਰ ਚੱਲਦਾ ਹੁੰਦਾ ਕਿ ਉਹ ਫੰਡ ਕੋਈ ਯਾ ਕਰਾ ਕੇ ਤੁਹਾਨੂੰ ਪਹਿਲੇ ਅਧਾਰ ਤੇ ਤੇ ਛੀਤਾਂ ਦੇ ਨਾਮ ਦੇ ਉੱਤੇ ਚੀਜ਼ ਬਣ ਰਹੀ ਹੈ ਉਹਨੂੰ ਚਾਲੂ ਕਰਵਾਉਣਾ ਜਦੋਂ ਅੱਗੇ ਪਿੰਡੂ ਸੱਭਿਆਚਾਰਕ ਮੇਲਾ ਹੁੰਦਾ ਗੇਮਾਂ ਹੁੰਦੀਆਂ ਐ ਤੇ ਉੱਥੇ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਮੇਲਾ ਬਣਾਇਆ ਜਾਂਦਾ ਹੈ ਉਹਨੋਂ ਉੱਤੇ ਮਤਲਬ ਬੇਰੌਣਕਾ ਜਿਹਾ ਹੁਣ ਕਹਿਣਾ ਰਹੀ ਨੌਜਵਾਨਾਂ ਨੇ ਹਿੰਮਤ ਕਰਕੇ ਦੁਬਾਰਾ ਉਹ ਮੇਲਾ ਦੁਬਾਰਾ ਉਹਨੂੰ ਫਿਰ ਕਰਾਉਣ ਦੀ ਕੋਸ਼ਿਸ਼ ਕੀਤੀ ਆ ਸਾਹਿਬ ਇਦਾਂ ਵੀ ਜਿਹੜੀ ਵੀ ਸਰਕਾਰ ਹੁੰਦੀ ਆ ਉਹ ਤਾਂ ਜਿਵੇਂ ਸਰਕਾਰ ਮੰਨ ਲਓ ਕਾਂਸਤੀ ਜਵਾਈ ਆ 5 ਸਾਲ ਸਰਕਾਰ ਲਈ ਆ ਜਦੋਂ ਵੀ ਸਰਕਾਰ ਆਈ ਜਾਂ ਉਸ ਦੇ ਵਿਲੇਂਜ ਨੂੰ ਸਾਡੀ ਜ਼ਿੰਮੇਵਾਰੀ ਬਣ ਗਈ ਹੈ ਕੰਡ ਸੀ ਆ ਤਾਂਹੀਂ ਉਸੇ ਵੇਲੇ ਜਦੋਂ ਮੇਲਾ ਆਇਆ 9 ਸਤੰਬਰ ਨੂੰ ਆਹੀਂ ਬੜੇ ਜੰਗੀ ਪੱਧਰ ਦੇ ਨਾਲ ਮਨਾਇਆ ਥਾਦਾ ਤੇ ਜਿਹੜੀ ਵੀ ਸਰਕਾਰ ਹੋਣਾ ਉਹਦਾ ਫਰਜ਼ ਬਣਦਾ ਹੈ ਕਿ ਉਹਨੂੰ ਚਿੱਤਾਂ ਦੇ ਨਾਂ ਦੇ ਉੱਤੇ ਜਿਹੜਾ ਮੇਲਾ ਲੱਗ ਰਿਹਾ ਉਹਨੂੰ ਵਧਾਉਣਾ ਚਾਹੀਦਾ ਘਟਾਉਣਾ ਨਹੀਂ ਚਾਹੀਦਾ ਚੇਰਮੈਨ ਸਾਹਿਬ ਜਦੋਂ ਕਾਂਗਰਸ ਦੀ ਸਰਕਾਰ ਹੈ ਕਿਹੜੇ ਕਿਹੜੇ ਅਜੇ ਤੱਕ ਉਹ ਜਿਧਕਾਰੀ ਜਿਹੜੇ ਇੱਥੇ ਫੌਂਕੇ ਦੀ ਮਿਲਦੇ ਨੇ ਕੈਪਟਨ ਸਾਹਿਬ ਇੱਥੇ ਆਏ ਜੀ ਤੇ ਮੰਤਰੀ ਸਾਹਿਬ ਵੀ ਜਿਹੜੇ ਆਏ ਆਪਣੇ ਜਿਹੜੇ ਅ ਇਹ ਚੇਰਮਨ ਸਾਹਿਬ ਜਿਵੇਂ ਮੇਲਾ ਨਹੀਂ ਮਨਾਇਆ ਜਾ ਰਿਹਾ ਬੜਾ ਹੇਟਲਾ ਪੱਧਰ ਤੇ ਮੇਲਾ ਚਲੇ ਗਿਆ ਪਿੰਡ ਚ ਕੀ ਪੀਜਿਸ਼ਣਾ ਪਿੰਡ ਵਾਸੀ ਕੀ ਸੋਚਦੇ ਆ ਪਿੰਡ ਵਾਸੀ ਤੇ ਉਹ ਸੋਚਦੇ ਆ ਕਿ ਮੇਲਾ ਜਿਹੜਾ ਸ਼ੀਦਾ ਦਾ ਨਾਮ ਉੱਚਾਣਾ ਚਾਹੀਦਾ ਕਿ ਇਹ ਨੀਵਾ ਖਰਾਬ ਚਲੇ ਗਿਆ ਇਹ ਨਹੀਂ ਚਾਹੀਦਾ ਤੁਹਾਡੀ ਕੀ ਮੰਗ ਹੈ ਜੀ ਅਸੀਂ ਤੇ ਉਹ ਮੰਗ ਕਰਦੇ ਆ ਕਿ ਸਰਕਾਰ ਨੂੰ ਚਾਹੀਦਾ ਮੌਜੂਦਾ ਸਰਕਾਰ ਨੂੰ ਚਾਹੀਦਾ ਹੈ ਪਿੰਡ ਦੇ ਜਿਹੜੇ ਮੋਤ ਪ੍ਰਸਾਦ ਨੇ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਕੇ ਦੇ ਸੰਯੋਗ ਦੀ ਲੋੜ ਸਾਰਾ ਪਿੰਡ ਸੰਯੋਗ ਕਰਨ ਲਈ ਤਿਆਰ ਆ ਉਹਨੂੰ ਚੰਗੀ ਪਦਰ ਤੇ ਮਨਾਉਣਾ ਚਾਹੀਦਾ ਧੰਨਵਾਦ